By the end of twenty-six March ਇਹ ਤਕਰੀਬਨ ਸਾਢੇ ਚਾਰ ਤੇ ਪਹੁੰਚ ਜਾਣਾ, ਤੇ ਜਿੱਦਣ ਤੱਕ ਇਹ ਆਉਣ ਵਾਲੀ ਜਿਹੜੀ ਇੱਥੋਂ ਦੀ ਜਿਹੜੀ ਇਸ ਟਾਈਮ ਪ੍ਰੈਜ਼ੈਂਟ ਹਕੂਮਤ ਹੈ, ਜਦੋਂ ਤੱਕ ਲੋਕਾਂ ਨੇ ਇਹਨਾਂ ਨੂੰ ਬਾਹਰ ਦਾ ਦਰਵਾਜ਼ਾ ਵਿਖਾਇਆ, ਪੰਜ ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ। ਅੱਜ ਦੇ ਦਿਨ ਜਿੰਨੀ ਵੀ ਸਾਨੂੰ ਆਮਦਨ ਹੈ ਪੰਜਾਬ 'ਚ, ਪੰਜ ਹਜ਼ਾਰ ਕਰੋੜ ਰੁਪਈਆ ਤੇ ਕੋਈ ਰਕਮ ਹੀ ਹੈ ਨਹੀਂ। ਇਸੇ ਗੱਲ ਕਰ ਤੁਸੀਂ ਵੇਖ ਰਹੇ ਹੋ, ਪੰਦਰਾਂ ਮਿੰਟ ਦੀ ਬਰਸਾਤ ਸਾਰਾ ਤਰਨਤਾਰਨ ਡੁਬੋ ਦਿੰਦੀ, ਵੀਹ ਮਿੰਟਾਂ ਦੀ ਬਰਸਾਤ ਸਾਰਾ ਅਮਰ ਅੰਮ੍ਰਿਤਸਰ ਡੁੱਬ ਜਾਂਦਾ, ਵੀਹ ਮਿੰਟਾਂ ਦੀ ਬਰਸਾਤ 'ਚ ਜਲੰਧਰ ਤੋਂ ਲੈ ਕੇ ਲੁਧਿਆਣਾ ਡੁੱਬ ਜਾਂਦਾ। ਤੁਸੀਂ ਫਲੱਡਸ ਦੇ ਵਿੱਚ ਵੇਖਿਆ, ਮੈਨ ਮੇਡ, ਨੇਚਰ ਦੀ ਵੀਹ ਪਰਸੈਂਟ ਕੰਟਰੀਬਿਊਸ਼ਨ, ਅੱਸੀ ਪਰਸੈਂਟ ਕੰਟਰੀਬਿਊਸ਼ਨ ਇਹਨਾਂ ਲੋਕਾਂ ਦੀ ਹੈ, ਇਨਐਕਸਪੀਰੀਅੰਸ ਦਾ। ਤੁਸੀਂ ਮਾਈਂਡ ਨਾ ਕਰਿਓ, ਅਸੀਂ ਵਕੀਲ ਵੀ ਕਰਨਾ ਸੀ, ਪਹਿਲੇ ਪੁੱਛਣਾ ਕਿ ਇਹ ਕਿੰਨੇ ਸਾਲ ਦੀ ਇਹਦੀ ਪ੍ਰੈਕਟਿਸ। ਜਿਹੜਾ ਪਤਾ ਹੁੰਦਾ ਕਿ ਪਹਿਲੀ ਵਾਰ ਇਹਨੂੰ ਕੇਸ ਦੇਣ ਲੱਗਿਆ, ਕੋਈ ਨਹੀਂ ਦਿੰਦਾ ਜਿੰਨਾ ਮਰਜ਼ੀ ਕਾਬਲ ਹੋਏ। ਸੋ ਇਸ ਗੱਲ ਕਾਰਨ ਅਸੀਂ ਬੰਦੇ ਉਹ ਬਣਾ ਲਏ ਜਿਨ੍ਹਾਂ ਦਾ ਕੋਈ ਤਜਰਬਾ, ਦੂਰ ਦੂਰ ਦਾ ਤਜਰਬਾ ਐਡਮਿਨਿਸਟ੍ਰੇਸ਼ਨ ਕਰਨੀ ਤੇ ਸਟੇਜ ਉੱਤੇ ਸਕਿੱਟ ਪੇਸ਼ ਕਰਨੀ, ਸਟੇਜ ਉੱਤੇ ਹਾਸੋਹਾਣੀਆਂ ਗੱਲਾਂ ਕਰਨੀਆਂ, ਇਹ ਬੜੀਆਂ ਸੌਖੀਆਂ ਨੇ। ਅੱਜ ਤੁਸੀਂ ਵੇਖਿਆ ਹਾਲਾਤ ਕੀ ਨੇ। ਅੱਜ ਤਰਨਤਾਰਨ ਦਾ ਕੋਈ ਚਿਹਰਾ ਨਹੀਂ ਮੈਂ ਵੇਖਿਆ ਜਿਹਦੇ ਤੇ ਰੌਣਕ ਹੋਏ। ਜਿਸ ਹਾਲਾਤਾਂ ਵਿੱਚੋਂ ਨੱਬੇ ਅਸੀਂ ਅੱਸੀ ਤੋਂ ਲੈ ਕੇ ਬਾਨਵੇਂ ਤਰਿਆਨਵੇਂ ਦਾ ਦੌਰ ਅਸੀਂ ਵੇਖਿਆ, ਸੇ ਭਾਵੇਂ ਨਾ ਦੱਸੇ, ਫਿਰੌਤੀਆਂ ਦੇ ਟੈਲੀਫੋਨ, ਡਰ ਦਾ ਮਾਹੌਲ, ਇੰਡੀਪੈਂਡੈਂਸ ਜਿਹੜੀ ਸਾਰਿਆਂ ਨਾਲੋਂ ਵੱਡੀ ਵੇਖੋ ਫੰਡਾਮੈਂਟਲ ਜਿਹੜਾ ਸਾਨੂੰ ਸਾਡੀ ਕਨਸਟੀਟਿਊਸ਼ਨ ਨੇ ਹੱਕ ਦਿੱਤਾ, that is right to vote. ਇਹ ਰਾਈਟ ਟੂ ਵੋਟ ਅੱਜ ਟੈਲੀਫੋਨ ਇਨਫਲੂਐਂਸ ਕਰ ਰਹੇ ਨੇ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਪ੍ਰਧਾਨ ਜੀ ਕਹਿਣਾ ਚਾਹੁੰਦਾ, ਦੇਖੋ ਸਾਡੀ ਕਨਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ, ਮਾਵਾਂ ਅਸੀਂ ਮੱਝ ਖਰੀਦਣੀ ਹੈ, ਹਰ ਕਿਸਮ ਦੀ ਮੱਝ ਦੀ ਨਸਲਾਂ ਦੇ ਮੁਤਾਬਕ ਕੀਮਤ ਹੁੰਦੀ, ਸਾਹੀਵਾਲ ਲੈਣੀ ਹੈ ਤੁਸੀਂ, ਤੇ ਅੱਜ ਵੀ ਤੁਸੀਂ ਵੇਖਦੇ ਹੋ ਕਿ ਕਿੰਨਾ ਭਾਅ ਹੈ ਉਹਦਾ। ਦੇਸੀ ਮੱਝਾਂ ਦਾ ਹੋਰ ਹੈ, ਉਹਨਾਂ ਦਾ ਹੋਰ ਹੈ। ਤੁਸੀਂ ਗਾਵਾਂ ਖਰੀਦਣੀਆਂ ਨੇ, ਜਿਹੜੇ ਸ਼ੌਕ ਰੱਖਦੇ ਨੇ ਕੁੱਤਿਆਂ ਦਾ ਉਹ ਵੀ ਵੇਚਦੇ ਨੇ, ਵੀਹ ਵੀਹ ਲੱਖ ਦਾ ਕੁੱਤਾ ਵੀ ਹੈ। ਕਈ ਇਹੋ ਜਿਹੇ ਵੀ ਹੈ ਨੇ ਜਿਹੜੇ ਅਵਾਰਾ ਬੱਝੇ ਨੇ, ਜਿਹੜੇ ਮਾਲਕਾਂ ਦੀਆਂ ਪਿੰਨੀਆਂ ਹੀ ਖਾ ਜਾਂਦੇ। ਤੋ ਐਮਐਲਏ ਜਿਹੜਾ ਉਹਨੂੰ ਲੱਭਣਾ ਕਿਸ ਕਿਸਮ ਦਾ ਆਦਮੀ ਹੈ, ਤੁਹਾਡੇ ਸਾਹਮਣੇ ਹੈ। ਆ ਚਾਰ ਸਾਲ ਚ ਹੋ ਕੀ ਰਿਹਾ, ਮਾਲਕਾਂ ਦੀਆਂ ਪਿੰਨੀਆਂ ਖਾ ਗਏ। ਵੇਖਿਆ ਨਹੀਂ ਅਸੀਂ ਕਿ ਕਿਸ ਕਿਸਮ ਦੇ ਲੋਕ ਆਪਾਂ ਲੈ ਕੇ ਆਣੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿੱਦਣ ਇਹ ਸਰਕਾਰ ਗਈ ਹੈ ਉਸ ਦਿਨ ਦੋ ਲੱਖ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਸੀ ਪੰਜਾਬ ਦੇ ਸਿਰ।
ਅੱਜ ਉਹ ਕਰਜ਼ਾ, ਮੇਰੇ ਵੀਰੋ, ਥੋੜਾ ਜਿਹਾ, because I am talking to a very influential community, ਤੁਸੀਂ ਸਾਰੇ ਇਨਫਲੂਐਂਸਰਸ ਹੋ। ਬਾਕੀ ਜਗ੍ਹਾ ਦੇ ਉੱਤੇ ਤੇ ਲੋਕਾਂ ਦਾ ਕਈ ਵਾਰ ਇੰਟਰਸਟ ਹੀ ਨਹੀਂ ਹੁੰਦਾ, ਉਹਨਾਂ ਨੂੰ ਗੱਲ ਸਮਝ ਵੀ ਘੱਟ ਆਉਂਦੀ। ਇਸ ਟਾਈਮ ਕਰਜ਼ਾ ਚਾਰ ਲੱਖ ਪੱਚੀ ਹਜ਼ਾਰ ਕਰੋੜ ਤੱਕ ਦਾ ਹੋ ਗਿਆ। By the end of twenty-six March ਇਹ ਤਕਰੀਬਨ ਸਾਢੇ ਚਾਰ ਤੇ ਪਹੁੰਚ ਜਾਣਾ, ਤੇ ਜਿੱਦਣ ਤੱਕ ਇਹ ਆਉਣ ਵਾਲੀ ਜਿਹੜੀ ਇੱਥੋਂ ਦੀ ਜਿਹੜੀ ਇਸ ਟਾਈਮ ਪ੍ਰੈਜ਼ੈਂਟ ਹਕੂਮਤ ਹੈ, ਜਦੋਂ ਤੱਕ ਲੋਕਾਂ ਨੇ ਇਹਨਾਂ ਨੂੰ ਬਾਹਰ ਦਾ ਦਰਵਾਜ਼ਾ ਵਿਖਾਇਆ, ਪੰਜ ਲੱਖ ਕਰੋੜ ਦਾ ਕਰਜ਼ਾ ਸਾਡੇ ਸਿਰ ਤੇ। ਅੱਜ ਦੇ ਦਿਨ ਜਿੰਨੀ ਵੀ ਸਾਨੂੰ ਆਮਦਨ ਹੈ ਪੰਜਾਬ 'ਚ, ਉਹਦੇ ਵਿੱਚ ਸੱਤਰ ਪਰਸੈਂਟ ਪੈਸੇ ਤੇ ਨਿਰੇ ਤਨਖਾਹਾਂ ਤੇ ਪੈਨਸ਼ਨ ਦੇਣ ਦੇ ਵਿੱਚ ਹੀ ਚਲੇ ਜਾਂਦੇ। ਬਾਕੀ ਕਮਿਟਡ ਤੁਹਾਡੀ ਜਿਹੜੀ ਕਮਿਟਮੈਂਟਸ ਹੈ ਨੇ, ਜਿੰਨਾ ਕਰਜ਼ਾ ਚੁੱਕਿਆ ਉਹਦਾ ਸੂਦ ਦੇਣਾ, ਉਹਦੀਆਂ ਕਿਸ਼ਤਾਂ ਵਾਪਸ ਮੋੜਨੀਆਂ। ਦੋ ਲੱਖ ਕਰੋੜ ਦੇ ਬਜਟ ਦੇ ਵਿੱਚੋਂ ਪੰਜ ਹਜ਼ਾਰ ਕਰੋੜ ਰੁਪਈਆ ਮੇਰਾ ਬਾਕੀ ਸਬਸਿਡੀਜ਼ ਨੇ, ਮੈਂ ਮੈਂਸ਼ਨ ਨਹੀਂ ਕਰਨਾ ਚਾਹੁੰਦਾ, ਹਜ਼ਾਰਾਂ ਕਰੋੜਾਂ ਦੀਆਂ ਸਬਸਿਡੀ। ਤੁਹਾਡੇ ਕੋਲ ਸਾਰੇ ਸਾਲ 'ਚ ਪੰਜ ਹਜ਼ਾਰ ਕਰੋੜ ਰੁਪਈਆ ਜਿਹੜਾ ਇਹਨਾਂ ਕੋਲ ਪੈਸਾ ਰਹਿ ਜਾਂਦਾ, ਜਿਹਦੇ ਵਿੱਚ ਤੁਸੀਂ ਸਾਰਾ ਹੈਲਥ ਦਾ ਇਨਫਰਾਸਟ੍ਰਕਚਰ, ਸਕੂਲ ਦਾ ਇਨਫਰਾਸਟ੍ਰਕਚਰ, ਤੁਹਾਡੇ ਕਾਲਜਸ ਦਾ ਇਨਫਰਾਸਟ੍ਰਕਚਰ, ਤੁਹਾਡੀ ਆ ਡਿਸਟ੍ਰਿਕਟ ਕੰਪਲੈਕਸਸ ਦਾ ਇਨਫਰਾਸਟ੍ਰਕਚਰ, ਤੁਹਾਡੀ ਸੜਕਾਂ ਬਣਾਉਣੀਆਂ, ਡਰੇਨਾਂ ਸਾਫ਼ ਕਰਨੀਆਂ, ਮਜ਼ਬੂਤ ਕਰਨੇ, ਉਹਨਾਂ ਵਾਸਤੇ ਮੈਨੂੰ ਦੱਸੋ ਕੈਪੀਟਲ ਐਕਸਪੈਂਡੀਚਰ ਵਾਸਤੇ ਪੰਜ ਹਜ਼ਾਰ ਕਰੋੜ ਰੁਪਈਆ ਤਾਂ ਕੋਈ ਰਕਮ ਹੀ ਹੈ ਨਹੀਂ। ਇਸੇ ਗੱਲ ਕਰ ਤੁਸੀਂ ਵੇਖ ਰਹੇ ਹੋ, ਪੰਦਰਾਂ ਮਿੰਟ ਦੀ ਬਰਸਾਤ ਸਾਰਾ ਤਰਨਤਾਰਨ ਡੁਬੋ ਦਿੰਦੀ, ਵੀਹ ਮਿੰਟਾਂ ਦੀ ਬਰਸਾਤ ਸਾਰਾ ਅਮਰ ਅੰਮ੍ਰਿਤਸਰ ਡੁੱਬ ਜਾਂਦਾ, ਵੀਹ ਮਿੰਟਾਂ ਦੀ ਬਰਸਾਤ 'ਚ ਜਲੰਧਰ ਤੋਂ ਲੈ ਕੇ ਲੁਧਿਆਣਾ ਡੁੱਬ ਜਾਂਦਾ। ਤੁਸੀਂ ਫਲੱਡਸ ਦੇ ਵਿੱਚ ਵੇਖਿਆ, ਮੈਨ ਮੇਡ ਨੇਚਰ ਦੀ ਵੀਹ ਪਰਸੈਂਟ ਕੰਟਰੀਬਿਊਸ਼ਨ, ਅੱਸੀ ਪਰਸੈਂਟ ਕੰਟਰੀਬਿਊਸ਼ਨ ਇਹਨਾਂ ਲੋਕਾਂ ਦੀ ਹੈ, ਇਨਐਕਸਪੀਰੀਅੰਸ ਦਾ। ਤੁਸੀਂ ਮਾਈਂਡ ਨਾ ਕਰਿਓ, ਅਸੀਂ ਵਕੀਲ ਵੀ ਕਰਨਾ ਸੀ, ਪਹਿਲੇ ਪੁੱਛਣਾ ਕਿ ਇਹ ਕਿੰਨੇ ਸਾਲ ਦੀ ਇਹਦੀ ਪ੍ਰੈਕਟਿਸ। ਜਿਹੜਾ ਪਤਾ ਹੁੰਦਾ ਕਿ ਪਹਿਲੀ ਵਾਰ ਇਹਨੂੰ ਕੇਸ ਦੇਣ ਲੱਗਿਆ, ਕੋਈ ਨਹੀਂ ਦਿੰਦਾ ਜਿੰਨਾ ਮਰਜ਼ੀ ਕਾਬਲ ਹੋਏ। ਸੋ ਇਸ ਗੱਲ ਕਾਰਨ ਅਸੀਂ ਬੰਦੇ ਉਹ ਬਣਾ ਲਏ ਜਿਨ੍ਹਾਂ ਦਾ ਕੋਈ ਤਜਰਬਾ, ਦੂਰ ਦੂਰ ਦਾ ਤਜਰਬਾ ਐਡਮਿਨਿਸਟ੍ਰੇਸ਼ਨ ਕਰਨੀ ਤੇ ਸਟੇਜ ਉੱਤੇ ਸਕਿੱਟ ਪੇਸ਼ ਕਰਨੀ, ਸਟੇਜ ਉੱਤੇ ਹਾਸੋਹੀਣੀਆਂ ਗੱਲਾਂ ਕਰਨੀਆਂ, ਇਹ ਬੜੀਆਂ ਸੌਖੀਆਂ ਨੇ। ਅੱਜ ਤੁਸੀਂ ਵੇਖਿਆ ਹਾਲਾਤ ਕੀ ਨੇ। ਅੱਜ ਤਰਨਤਾਰਨ ਦਾ ਕੋਈ ਚਿਹਰਾ ਨਹੀਂ ਮੈਂ ਵੇਖਿਆ ਜਿਹਦੇ ਤੇ ਰੌਣਕ ਹੋਏ। ਜਿਸ ਹਾਲਾਤਾਂ ਵਿੱਚੋਂ ਨੱਬੇ ਅਸੀਂ ਅੱਸੀ ਤੋਂ ਲੈ ਕੇ ਬਾਨਵੇਂ ਤਿਰਾਨਵੇਂ ਦਾ ਦੌਰ ਅਸੀਂ ਵੇਖਿਆ, ਤੇਰਾਂ ਚੌਦਾਂ ਸਾਲ। ਮੈਂ ਤੁਹਾਨੂੰ ਸਾਰੇ ਲਾਇਰਸ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਤੁਸੀਂ ਨਿਰੇ ਵਕੀਲ ਹੀ ਨਹੀਂ ਹੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੋਲਤੇ ਕਿਹਾ ਗਿਆ ਸੀ, you are influencers. ਜਿਹੜੀ ਗੱਲ ਤੁਸੀਂ ਇੱਥੋਂ ਕਹਿਣੀ ਉਹ ਸਾਰੇ ਸ਼ਹਿਰ ਵਿੱਚ, ਸਾਰੇ ਹਲਕੇ ਵਿੱਚ ਚੱਲਣੀ।
ਉਹ ਵੀ ਕਾਲੀਆਂ ਬੋਲੀਆਂ ਹਨੇਰੀਆਂ ਰਾਤਾਂ ਸੀ ਵੇਖਿਆ ਜਦੋਂ ਛੇ ਵਜੇ ਤੋਂ ਬਾਅਦ ਕੋਈ ਜਾਨਵਰ ਵੀ ਨਹੀਂ ਸੀ ਮਿਲਦਾ। ਤਰਨਤਾਰਨ ਦੇ ਕਿਸੇ ਸੜਕ ਸੜਕ ਦੇ ਉੱਤੇ, ਤਰਨਤਾਰਨ ਦੇ ਕਿਸੇ ਮੇਨ ਸੜਕ ਤੇ ਵੀ ਕੋਈ ਤੁਹਾਨੂੰ ਜਾਨਵਰ ਨਹੀਂ ਸੀ ਮਿਲਦਾ। ਕਈ ਕਈ ਘੰਟਿਆਂ ਤੋਂ ਬਾਅਦ ਕੋਈ ਇੱਕ ਅੱਧੀ ਸਵਾਰੀ ਕਦੇ ਗਲਤੀ ਨਾਲ ਟਰੈਵਲ ਕਰਦੀ ਨਜ਼ਰ ਆਉਂਦੀ। ਸੇਮ ਹਾਲਾਤ ਸਾਡੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਸਾਰੀ ਬਾਰਡਰ ਬੈਲਟਸ ਅੱਜ ਸੇਮ ਵਾਤਾਵਰਨ। ਹਰ ਆਦਮੀ ਨੂੰ ਕੋਈ ਦੱਸੇ ਭਾਵੇਂ ਨਾ ਦੱਸੇ, ਫਿਰੌਤੀਆਂ ਦੇ ਟੈਲੀਫੋਨ, ਡਰ ਦਾ ਮਾਹੌਲ, ਇੰਡੀਪੈਂਡੈਂਸ ਜਿਹੜੀ ਸਾਰਿਆਂ ਨਾਲੋਂ ਵੱਡੀ ਵੇਖੋ ਫੰਡਾਮੈਂਟਲ ਜਿਹੜਾ ਸਾਨੂੰ ਸਾਡੀ ਕਨਸਟੀਟਿਊਸ਼ਨ ਨੇ ਹੱਕ ਦਿੱਤਾ, that is right to vote. ਤੇ ਰਾਈਟ ਟੂ ਵੋਟ ਅੱਜ ਟੈਲੀਫੋਨ ਇਨਫਲੂਐਂਸ ਕਰ ਰਹੇ, ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ। ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਪ੍ਰਧਾਨ ਜੀ ਕਹਿਣਾ ਚਾਹੁੰਦਾ, ਦੇਖੋ ਸਾਡੀ ਕਨਸਟੀਟਿਊਸ਼ਨ ਨੇ ਪ੍ਰੋਵਾਈਡ ਕੀਤਾ ਕਿ ਲਾਅ ਬ੍ਰੇਕਰਸ ਵਾਸਤੇ ਵੀ ਉਹਨਾਂ ਨੇ ਜਗ੍ਹਾ ਬਣਾਈ ਕਿ ਜਿਹੜਾ ਕਾਨੂੰਨ ਤੋੜੇਗਾ ਉਹਦੇ ਵਾਸਤੇ ਵੱਖਰੀ ਜਗ੍ਹਾ, ਕਾਨੂੰਨ ਬਣਾਉਣ ਵਾਲਿਆਂ ਵਾਸਤੇ ਵੱਖਰੀ ਜਗ੍ਹਾ, ਉਹ ਵਿਧਾਨ ਸਭਾ। ਕਾਨੂੰਨ ਤੋੜਨ ਵਾਲਿਆਂ ਵਾਸਤੇ ਵਿਧਾਨ ਸਭਾ ਨਹੀਂ। ਇਹ ਹੁਣ ਆਪਾਂ ਗਲਤੀ ਨਾ ਕਰ ਲਈਏ, ਕਾਨੂੰਨ ਤੋੜਨ ਵਾਲੇ ਨੂੰ ਵਿਧਾਨ ਸਭਾ 'ਚ ਪਹੁੰਚਾਈਏ। ਜੇ ਉੱਥੇ ਇਹ ਪਹੁੰਚ ਗਏ ਤੇ ਫਿਰ ਪਰਮਾਤਮਾ ਹੀ ਮਿਹਰ ਕਰੇ ਆਪਣੇ ਸੂਬੇ। We have already suffered a lot. ਪੈਂਤੀ ਹਜ਼ਾਰ ਤੋਂ ਵੱਧ ਸ਼ਹਾਦਤਾਂ ਪੰਜਾਬੀਆਂ ਦੀਆਂ।